ਹਾਂਜੀ, ਸਾਨੂੰ ਮਰ ਜਾਈ ਉਹਦੀ ਲੜੂ ਉਹਦੇ ਨਾਲ ਜੱਗੂ ਨਾਲ ਲੜੇ ਫੋਨ ਪਾ ਕੇ ਸਾਡੇ
ਅਸੀਂ ਰਸਤਾ ਖਾਲੀ ਨਹੀਂ ਕਰਨਾ।
ਹੱਥ ਕਰ ਸੁਰੀ ਇਹਨਾਂ ਨਹੁੰ ਮਾਰ ਕੇ ਰੱਖਦੀ ਸਾਡੀ ਹੀਰੇ ਵਰਗੀ। ਪੋਤੋ ਦਾ ਪ੍ਰਦੇਸਾਂ ਚ ਸੁੱਟਿਆ, ਇੱਕ ਉਹਦਾ ਪੁੱਤ ਪ੍ਰਦੇਸੀ।
ਇੱਕ ਅੰਦਰ ਬੰਦ ਕਰਤਾ, ਇੱਕ ਬਾਹਰ ਬੰਦ ਕਰਤਾ। ਮਾਂ ਪੁੱਤਾਂ ਤੋਂ ਵੀ ਆਬਾਦੀ ਚੱਲਦੀ ਦੁਨੀਆ ਤੋਂ।
ਲਾਈਵ ਫੀਡ ਜਾਂਦੇ ਆ।
ਤੁਸੀਂ ਜਾਂ
ਸੰਸਕਾਰ ਨਹੀਂ ਕੀਤਾ ਜਾਵੇਗਾ ਜਦ ਤੱਕ ਉਹਨਾਂ ਨੂੰ ਇਨਸਾਫ
ਅਸੀਂ ਰੋਡ ਨਹੀਂ ਖੋਲਣਾ। ਹੁਣ ਇੰਨੀ ਪੁਲਿਸ ਆ ਗਈ, ਪੁਲਿਸ ਬੜੀ ਅਰੈਸਟ ਕੀਤੇ ਬੰਦੇ। ਸਾਡਾ ਘਰ ਜਾਣਦਾ, ਸਾਡਾ ਘਰ ਜਾਣਦਾ। ਉਹਦਾ ਪੁਲਿਸ ਕਿੱਥੇ ਸੁੱਤੀ ਹੁੰਦੀ ਜਦੋਂ ਆਪ ਗੋਲੀਆਂ ਸ਼ਹਿਰਾਂ 'ਚ ਚੱਲਦੀਆਂ ਨੇ? ਉਹਦਾ ਪੁਲਿਸ ਕਿੱਥੇ ਹੁੰਦੀ ਹੈ? ਅੱਜ ਰੋਡ ਜਾਮ ਹੋਇਆ ਤੇ ਮਿੰਟੋ ਮਿੰਟੀ ਹਰ ਹਰ ਕਰਦੇ ਆ ਗਏ ਨੇ।
ਆਈ ਨਹੀਂ ਚੁੱਕਣੀ। ਸਾਡੇ ਦੋ ਘਰ ਉਜਾੜੇ ਇਹਨਾਂ ਨੇ, ਸਾਡੇ ਦੋ ਘਰ ਉਜਾੜੇ।
ਮੇਰੇ ਪੁੱਤ ਨੂੰ ਘਰ ਆਉਣ ਤੱਕ ਮਾਰਿਆ। ਉਦੋਂ ਸਿਕਿਉਰਿਟੀ ਮੇਰੇ ਬੱਚੇ ਨੂੰ ਮਿਲੀ, ਮੇਰੇ ਬੱਚੇ ਕੋਲ ਸਿਕਿਉਰਿਟੀ ਖੋਈ ਗਈ। ਨਿੱਤ ਮੈਂ ਡੀ ਆਪਣੇ ਐਸਐਸਪੀ ਦੇ ਦਫ਼ਤਰ ਜਾਂਦੀ ਰਹੀ, ਮੇਰੀ ਕਿਸੇ ਨੇ ਸੁਣੀ ਨਹੀਂ। ਮੇਰੇ ਕੋਲ ਅਜੇ ਕਾਲਾਂ ਵਾ ਮੇਰੇ ਬੱਚੇ ਦੀਆਂ, ਜਿਹੜਾ ਧਮਕੀਆਂ ਤੂੰ ਮਾਰਨਾ ਆ, ਮੇਰੇ ਕੋਲ ਅਜੇ ਕਾਲਾਂ ਜੀ।
ਕੋਈ ਨਹੀਂ, ਕੋਈ ਨਹੀਂ, ਉਹ ਵੀ
ਬੜਾ ਕੁਛ ਜੇ, ਬਹੁਤ ਕੁਛ ਜੇ।
ਉਹਨੇ ਪੁੱਤ ਆਪਣਾ ਤਾਂ ਕੱਢਿਆ।
ਮੈਂ ਪੁੱਤ ਕੱਢਿਆ, ਮੈਂ ਆਪਣੇ ਮੇਰੇ ਮੈਂ ਆਪਣੇ ਬੱਚੇ ਬਗੈਰ ਇੱਕ ਮਿੰਟ ਨਹੀਂ ਰਹਿੰਦੀ। ਮੇਰਾ ਬੱਚਾ ਸਰਪੰਚ ਆ। ਹੈਂ? ਮੈਂ ਆਪਣੇ ਜੇ ਮੇਰੇ ਬੱਚੇ ਦੀ ਸਿਕਿਉਰਿਟੀ ਨਾ ਮਿਲੇ, ਮੈਂ ਕਦੀ ਨਹੀਂ ਪ੍ਰਦੇਸਾਂ 'ਚ ਆਪਣਾ ਬੱਚਾ ਭੇਜਣਾ। ਸਰਪੰਚ ਬਣੇ ਆਪਾਂ।
ਸਰ ਜੀ, ਇਹਨਾਂ ਦੇ ਘਰ ਤੱਕ ਇਹਨਾਂ ਨੇ ਮੰਗੇ ਮੁੰਡੇ ਦੀ
ਮੇਰੇ ਬੱਚੇ ਦੀਆਂ ਰਾਤਾਂ ਦੀ ਨੀਂਦਰਾਂ। ਮੇਰਾ ਬੱਚਾ ਇੱਕ ਕਿਸਮ ਦਾ ਨਾ ਦਾਣਾ ਕਿਤੇ ਅਹ, ਬਾਹਰ ਜਾਂਦਾ, ਦੂਜਾ ਲੱਗਦਾ ਮੇਰੇ ਬੱਚੇ ਨੂੰ।
ਅਪਸੈਟ ਹੋ ਗਿਆ।
ਉਹ ਇੱਥੇ ਵੀ ਨੈਸ਼ਨਲ ਲੈਵਲ ਦਾ ਪਲੇਅਰ ਹੀ ਨੈਸ਼ਨਲ ਦਾ, ਨੈਸ਼ਨਲ ਹਾਈਵੇ, ਜਿੱਥੇ ਮਰਜ਼ੀ, ਜਿੱਥੇ ਕਿਤੇ ਖੇਡ ਜਾ ਨਹੀਂ ਸਕਦਾ, ਕਿਤੇ ਬਾਹਰ ਅੰਦਰ ਨਹੀਂ ਜਾ ਸਕਦਾ। ਮੈਡਲ ਵੇਖੋ, ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡਣਾ ਦੌੜ
ਮਾਸੀਆਂ ਮਾਮੇ ਕਹਿੰਦੇ ਹੁੰਦੇ ਸਾਡਾ ਪੁੱਤ ਕੋਈ
ਮਾਸੀਆਂ ਮਾਮੇ ਕਹਿੰਦੇ ਆ। ਰੋਜ਼ ਇਹਨਾਂ ਨੇ
ਜੀ, ਤੁਹਾਡੇ ਵੀ ਬੱਚੇ, ਤੁਸੀਂ ਕਦੀ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ?
ਫਿਰ ਇਹਨਾਂ ਨੇ ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਿਹੜੇ ਉਹਦੇ ਵੀਰ ਵਰਗਿਆਂ ਨੇ ਆਣਾ ਆ ਕੇ ਨਾ ਮੁੜ ਕੇ ਮੇਰਾ ਪੁੱਤ ਚੰਡੀਗੜ੍ਹ ਗਿਆ।
ਮੁੜ ਕੇ ਰਿਸ਼ਤੇਦਾਰਾਂ ਨੂੰ ਤੰਗ ਕਰਨ
ਚੰਡੀਗੜ੍ਹ ਮੇਰੇ ਮੈਨੂੰ ਕੱਲ ਮੇਰੇ ਸਰ ਪਤਾ ਲੱਗਾ, ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ।
ਅਸੀਂ ਦੱਸਿਆ ਨਹੀਂ ਮਾਂ ਨੂੰ।
ਹੁਣ ਉਹ ਉਹ ਹੀ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ?
ਮਰਵਾਇਆ ਸਿਆਸਤ ਨਾਲ।
ਤੁਹਾਨੂੰ ਕੱਖ ਨਹੀਂ ਜੇ ਪਤਾ।
ਸਾਰੇ ਸੱਚ ਬੋਲ ਰਹੇ ਆ।
ਉਹ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਅ, ਪੜ੍ਹਾਈ ਹੁੰਦੀ ਆ, ਅ, ਅ, ਰਾਤ ਨੂੰ ਪਲਾਨ ਕਰਦੇ ਵੀ ਆਹ ਕਿਹੜੀ ਆਪਾਂ ਗੱਲ ਕਰਨੀ।
ਮੇਰਾ ਨਾਂ ਰਵਿੰਦਰ ਕੌਰ।
ਭੈਣ ਜੀ, ਦੁਖਦਾਈ ਘਟਨਾ ਹੋਈ ਆ।
ਹਾਂਜੀ।
ਤੇ ਹੁਣ ਹਾਈਵੇ ਤੇ ਵੀ ਬਹਿਣਾ ਪੈ ਗਿਆ।
ਹਾਂਜੀ।
ਕੀ ਕਾਰਨ ਹੈ?
ਕਾਰਨ ਵੀਰੇ ਕੁਛ ਨਹੀਂ, ਸਾਡੇ ਦੋ ਜੀਰ ਮਾਰ ਦਿੱਤੇ ਗਏ। ਇਨਸਾਫ ਦੀ ਕਰਦੇ ਆ ਵੀ ਜਿਨ੍ਹਾਂ ਨੇ ਇਹਨਾਂ ਨੂੰ ਸ਼ਰੇਆਮ ਤੇ ਦਿਨ ਦਿਹਾੜੇ ਇਹਨਾਂ ਨੂੰ ਗੋਲੀਆਂ ਨਾਲ ਭੁੰਨ ਦਿੱਤਾ ਗਿਆ, ਉਹਨਾਂ ਨੂੰ ਫੜਿਆ ਜਾਏ, ਸਾਨੂੰ ਇਨਸਾਫ ਦਿੱਤਾ ਜਾਏ।
ਉਹਨਾਂ ਨੂੰ ਅਰੈਸਟ ਕਰਨ, ਪਰਚੇ ਕੱਟਣ, ਅਣਪਛਾਤੇ ਵਿਅਕਤੀਆਂ ਦੇ ਪਰਚੇ
ਦਿੱਤੀ ਗਈ ਹੈ, ਪਰ ਸਾਨੂੰ ਸੈਟੀਸਫਾਈਡ ਨਾ ਕਰ ਰਹੇ, ਕੋਈ ਕਲੀਅਰੈਂਸ ਨਹੀਂ ਹੈ। ਬਸ ਕਰ ਰਹੇ ਹਾਂ, ਟਾਈਮ ਚਾਹੀਦਾ, ਟਾਈਮ ਚਾਹੀਦਾ। ਬਸ ਟਾਈਮ ਕੀ ਹੈ, ਜਦੋਂ ਸੰਸਕਾਰ ਹੋ ਗਿਆ, ਗੱਲ ਮੇਥੇ ਉੱਥੇ ਹੀ ਬੰਦ ਹੋ ਜਾਣੀ ਹੈ। ਉਹਨਾਂ ਦੇ ਦੋ, ਇੱਕ ਬੱਚਾ ਉਹਨਾਂ ਦਾ ਆਸਟ੍ਰੇਲੀਆ, ਇੱਕ ਬੱਚਾ ਉਹਨਾਂ ਦਾ ਅੰਦਰ। ਕਿੰਨੇ ਕਾਰਵਾਈ ਕਰਨੀ ਹੈ? ਜਿਹੜੀ ਕਾਰਵਾਈ ਕਰਨ ਵਾਲੀ ਉਹ ਤੇ ਮਾਰਤੀ। ਠੀਕ ਹੈ ਨਾ?
ਆਪਣੇ ਬੱਚੇ ਦੇ ਮਗਰ
ਆਪਣੇ ਬੱਚੇ ਦੇ ਮਗਰ ਜਾਂਦੀ ਸੀ। ਉਹਦੇ ਸਾਰੇ ਸਾਰੇ ਜਿੰਨੇ ਕੇਸ ਆ, ਉਹ ਆ ਖੁਦ ਵੇਖਦੇ ਸੀ, ਤੇ ਹੁਣ ਕੌਣ?
ਕੀ ਸਮਝਦੇ ਹੋ, ਕਿਉਂ ਇਸ ਤਰੀਕੇ ਦੀ ਘਟਨਾ ਨੂੰ ਅੰਜਾਮ
ਇਹ ਪ੍ਰੀ ਪਲਾਨ ਸੀ ਵੀਰੇ, ਇਹ ਪਲਾਨ ਕਰਕੇ ਸਾਰਾ ਕੁਝ ਕੀਤਾ ਗਿਆ। ਇਹ ਜੱਗੂ ਦਾ ਲੱਕ ਤੋੜਿਆ ਗਿਆ।
ਪਲਾਨ ਮਤਲਬ ਕਿਹਨਾਂ ਵੱਲੋਂ ਕੀਤਾ ਗਿਆ?
ਬਸ ਸਾਰਾ ਜੋ ਵੀ ਜੱਗੂ ਨਾਲ ਦੁਸ਼ਮਣੀ ਸੀ, ਉਹ ਤਾਂ ਕੀਤਾ ਗਿਆ।
ਜੱਗੂ ਨਾਲ ਦੁਸ਼ਮਣੀ, ਜੱਗੂ ਨਾਲ ਕੱਢਦੇ।
ਹਾਂ, ਉਹਦੀ ਮਾਂ।
ਪਿਓ ਵਰਗਾ ਭਰਾ ਕੋਲ।
ਕੀ ਮੰਗ ਭੈਣ ਜੀ ਤੁਹਾਡੀ?
ਭਾਜੀ, ਇੰਨੇ ਦਿਨ ਹੋ ਗਏ ਮਰਡਰ ਹੋਏ ਨੂੰ। ਇਹ ਪੁਲਿਸ ਵਾਲੇ ਅੱਜ ਧਰਨਾ ਦਿੱਤਾ, ਇਹ ਟੀਮਾਂ ਦੀਆਂ ਟੀਮਾਂ ਇਕੱਠੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ। ਇੰਨੇ ਦਿਨ ਹੋਏ ਮਰਡਰ ਹੋਏ ਨੂੰ, ਭਾਜੀ, ਇਹਨਾਂ ਕੋਲ ਬੰਦੇ ਨਹੀਂ ਫੜੇ ਜਾਂਦੇ। ਕਿਉਂ ਨਹੀਂ ਹੁਣ ਇਹਨਾਂ ਦੀ ਇਹ ਸਮਾਰਟਲੀ ਕਿਉਂ ਨਹੀਂ ਵਰਕ ਕਰਦੇ?
ਅਸੀਂ ਮਜਬੂਰ ਹੋ ਗਏ ਆਪਣੇ ਘਰ ਦੇ ਜੀਆਂ ਨੂੰ ਸੜਕਾਂ ਤੇ ਰੋਲਣ ਲਈ।
ਤੁਸੀਂ ਕੀ ਚਾਹੁੰਦੇ ਭੈਣ ਜੀ?
ਇਹ ਆਪਣੇ ਆਹ ਸਾਡੇ ਜਿਨ੍ਹਾਂ ਨੇ ਇਹ ਕੰਮ ਕੀਤਾ ਵਾ, ਉਹਨਾਂ ਨੂੰ ਅਰੈਸਟ ਕਰਨ ਤੇ ਆਪਾਂ ਇੱਥੋਂ ਧਰਨਾ ਵੀ ਖੋਲ ਦਾਂਗੇ, ਅਸੀਂ ਆਪਣੇ ਜੀ ਵੀ ਸਾਂਭ ਲਾਂਗੇ। ਸਾਡੀ ਇਹੀ ਮੰਗ ਆ, ਇਹ ਪਰਚਾ ਕਰਨ ਤੇ ਇਹਨਾਂ ਦੇ ਇਹ ਇਹਨਾਂ ਬੰਦੇ ਨੂੰ
ਮਤਲਬ ਪਰਚਾ ਹੋਇਆ, ਹੋਰ ਮਤਲਬ ਪਰਚਾ ਮੰਗ ਕਰਦੇ ਵੱਧ।
ਤੇ ਇਹ ਆ ਕਰਦੇ ਨਹੀਂ ਨਾ ਪਏ। ਇਹ ਬੰਦੇ ਦੋ ਦਿਨ ਹੋ ਗਏ, ਇਹਨਾਂ ਨੇ ਕੀ ਕੀਤਾ ਵਾ? ਇਹ ਸਾਡੇ ਮੂੰਹ ਵੱਲ ਨੂੰ ਵੇਖਣ ਦੇ ਆ। ਤੁਸੀਂ ਇਹ ਤੇ ਵੇਖੋ, ਐਡਾ ਵੱਡਾ ਬਟਾਲੇ 'ਚ ਕਿ- ਕਿਹਨੂੰ ਨਹੀਂ ਪਤਾ? ਪੂਰੇ ਪੰਜਾਬ ਤੋਂ ਲੈ ਕੇ ਆਊਟ ਆਫ ਪੰਜਾਬ ਸਭ ਨੂੰ ਪਤਾ ਇੰਨਾ ਵੱਡਾ ਕਾਂਡ ਹੋ ਚੁੱਕਿਆ ਵਾ। ਇਹ ਹਲੇ ਤੱਕ ਮੁਲਾਜ਼ਮ ਸੁੱਤੇ ਆ, ਸਰਕਾਰਾਂ ਸੁੱਤੀਆਂ ਵਾ, ਵੀ ਇੱਥੇ ਇਹ ਇਦਾਂ ਕਰਨ ਦੇ ਜਿੱਦਾਂ ਕੋਈ ਗੱਲ ਹੀ ਨਹੀਂ ਹੋਈ।
ਚਲੋ, ਧਰਨਾ ਕਦ ਤੱਕ ਜਾਰੀ ਰਹੇਗਾ ਭੈਣ ਜੀ ਫਿਰ?
ਓਨੀ ਦੇਰ ਤੱਕ ਜਿੰਦੇ ਤੱਕ ਬੰਦੇ ਨਹੀਂ ਅਰੈਸਟ ਹੁੰਦੇ, ਪਰਚਾ ਨਹੀਂ ਕੱਟਦੇ, ਓਨੀ ਦੇਰ ਤੱਕ ਭਾਜੀ ਇਹ ਧਰਨਾ ਜਾ ਇੱਦਾਂ ਹੀ ਰਹੇਗਾ।
ਨਾ ਮਾਰ ਕੇ ਉਤਰਾ ਮਾਰੋ, ਮੇਰੇ ਕੋਲ ਨਹੀਂ ਜਰਿਆ ਜਾਂਦਾ। ਮੇਰਾ ਪੁੱਤ ਕਿਤੇ ਸ਼ੇਰ ਵਰਗਾ, ਮੇਰਾ ਸ਼ੇਰ ਜਿੱਡਾ ਪੁੱਤ, ਮੇਰਾ ਜੇਠਾ ਪੁੱਤ ਖੋ ਲਿਆ। ਮੈਂ ਕੋਈ ਗੁਨਾਹ ਹੋਏ ਭਾਜੀ ਤਾਂ ਵੀ ਇਹੀ ਕੋਈ ਗੱਲ ਕਰਦੇ ਸੁਣੀਏ। ਮੇਰਾ ਸ਼ੇਰ ਜਿੱਡਾ ਪੁੱਤ ਲੈ ਲਿਆ, ਮੈਂ ਕੀ ਕਰਾਂ? ਦੇਖੋ, ਮੇਰਾ ਪੁੱਤ ਕਿਤੇ ਘਰ ਕਿਤੇ ਮੈਂ ਵੇਖਿਆ ਨਹੀਂ ਜਾਂਦਾ, ਕਿਤੇ ਪਿਆ ਮੇਰੇ ਕਿਤੇ ਸ਼ੇਰ ਜਿੱਡਾ।
ਹਾਂਜੀ ਮਾਤਾ ਜੀ।
ਹਾਂਜੀ, ਨਹੀਂ ਵੇਖੇ ਜਾਂਦੇ, ਦੋਵਾਂ ਨੂੰ ਮਰਡਰ ਕਰਤਾ। ਉਹਨਾਂ ਦਾ ਪੁੱਤ ਕਿਤੇ ਸ਼ੇਰ ਜਿੰਨਾ ਸੁੱਟਤਾ। ਉਹ ਮਾਂ ਨੂੰ ਪੁੱਛੋ ਤੇ ਜਿਹੜੀ ਸਾਡੀ ਮਰੀ, ਸਾਡੇ ਤੈਨੂੰ ਨੂੰ ਪੁੱਛੋ, ਸਾਡੀ ਭੈਣ ਮੁੱਕ ਗਈ।
ਹਾਏ, ਇਕੱਠੇ ਹੀ।
ਸਾਡੇ ਪੁੱਤ ਦੇ ਝੂਠੇ ਸੱਚੇ ਪਰਚੇ ਪਾ ਪਾ ਕੇ ਇਹਨਾਂ ਨੇ ਅੰਦਰ ਕਰਤਾ, ਕਿਤੇ ਨਾ ਕਿਤੇ ਪਹੁੰਚਾਤਾ, ਸੱਤ ਸਮੁੰਦਰੋਂ ਪਾਰ ਪਹੁੰਚਾਤਾ। ਮਾਸੀ ਆ ਮੈਂ। ਸਾਡੀ ਭੈਣ ਨੇ ਬੜਾ ਬੱਚੇ ਔਖੇ ਪਾਲੇ ਸੀ, ਨਿੱਕੇ ਨਿੱਕੇ, ਬਹੁਤ ਮੁਸ਼ਕਲ ਪਾਲੇ ਸੀ ਜਦੋਂ ਪਿਓ ਮਰ ਗਿਆ ਸੀ। ਸਾਨੂੰ ਇਨਸਾਫ ਚਾਹੀਦਾ। ਕਿ ਇਹਦੀ ਮਾਂ ਦਾ ਕੀ ਕਸੂਰ ਆ? ਮਾਂ ਕੋਈ ਕਹਿੰਦੀ ਮੇਰਾ ਪੁੱਤ ਏਦਾਂ ਨਿਕਲੇ? ਹਾਂ, ਕੋਈ ਮਾਂ ਨਹੀਂ ਕਹਿੰਦੀ ਮੇਰਾ ਪੁੱਤ ਏਦਾਂ ਨਿਕਲੇ। ਹੈਂ। ਇਹਨਾਂ ਨੇ ਮਾਂ ਨਹੀਂ ਮਾਰਨੀ, ਜੇ ਇੱਕ ਮਾਂ ਮਾਰੀ ਸਾਰਿਆਂ ਦੀਆਂ ਮਾਂ ਮਾਰਨ।
ਜੇ ਪੁਲਿਸ ਨੂੰ ਪਤਾ ਨਹੀਂ ਹੁੰਦਾ ਵੀ ਕੌਣ ਹੈ ਕਾਤਲ, ਵੀਹ ਮਿੰਟ।
ਸਾਰੀਆਂ
ਲਗਾਤਾਰ ਧਰਨਾ ਜਾਰੀ ਰਹੇਗਾ ਜਿੰਨੀ ਦੇਰ ਤੁਹਾਨੂੰ
ਹਾਂ, ਲਗਾਤਾਰ ਜਾਰੀ।
ਸਾਡਾ ਜਾਰੀ ਰਹੇਗਾ। ਅਸੀਂ ਸੰਸਕਾਰ ਨਹੀਂ ਕਰਨਾ ਹੁੰਦਾ ਜਿੰਦਾ ਕੋਈ ਅਰੈਸਟ ਨਹੀਂ ਹੁੰਦੇ। ਨਾ ਹੀ ਰੋਡ ਕਲੀਅਰ ਕਰਨਾ, ਨਾ ਹੀ ਸੰਸਕਾਰ ਕਰਨਾ।
ਕਿਸੇ ਵੱਡੇ ਅਧਿਕਾਰੀ ਨਾਲ ਗੱਲ ਹੋਈ ਹੈ ਪੁਲਿਸ ਵਾਲੇ
ਨਹੀਂ ਹੋਈ।
ਅਧਿਕਾਰੀ ਕਰੇ ਤੇ ਅਸੀਂ ਇੱਥੇ ਘੁੰਮਦੇ ਵੀਰ? ਉਹ ਆਂਦੇ ਅਧਿਕਾਰੀ ਹੁਣ ਪਹੁੰਚੇ ਨੇ ਵੀ ਰਸਤੇ ਸਾਫ਼ ਕਰੋ। ਅਸੀਂ ਕਿਉਂ ਕਰੀਏ ਰਸਤਾ ਸਾਫ਼? ਸਾਡੇ ਦੋ ਘਰ ਉੱਜੜ ਗਏ, ਅਸੀਂ ਕਿਉਂ ਰਸਤਾ ਸਾਫ਼ ਕਰੀਏ?
ਉਦੋਂ ਰਸਤਾ ਸਾਫ਼ ਨਹੀਂ ਕੀਤਾ ਜਿੱਦਣ ਗੋਲੀਆਂ ਹਾਂ, ਪੁਲਿਸ ਨੇ
ਸਾਡੇ ਭਰਾ ਦਾ ਘਰ ਖਤਮ ਕਰਤਾ। ਅਸੀਂ ਰਸਤਾ ਸਾਫ਼ ਨਹੀਂ ਕਰਨਾ, ਅਸੀਂ ਇੱਥੇ ਰਹਿਣਾ। ਹੁਣ ਪੁਲਿਸ ਇੰਨੀ ਆ ਗਈ।
ਬਟਾਲੇ ਸ਼ਹਿਰ 'ਚ ਬਟਾਲੇ ਸ਼ਹਿਰ 'ਚ ਗੋਲੀਆਂ ਚੱਲ ਗਈਆਂ ਤਾਂ ਰਸਤੇ ਸਾਫ਼ ਕਿਉਂ ਨਹੀਂ ਹੋਏ?
ਇਹਦੇ ਕੋਈ ਕਿਸੇ ਦੇ ਸ਼ਿਕਾਇਤ ਨਹੀਂ ਹੈ। ਇੱਥੇ ਕੀ ਹੈ, ਐਫ ਆਈ ਆਰ ਇੱਕ ਸੌ ਪਚਾਸੀ ਜਿਹੜੀ ਦਰਜ ਹੋਈ ਹੈ ਅ, ਛ- ਸਤਾਈ ਤਰੀਕ ਨੂੰ, ਉਹ 'ਚ ਦੋ ਜਣੇ ਜਿਨ੍ਹਾਂ ਦੀ ਡੈਥ ਹੋਈ ਹੈ। ਡੈਥ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਹੋਇਆ। ਪੋਸਟਮਾਰਟਮ ਬੋਡੀ ਲੈ ਕੇ ਕੱਲ੍ਹ ਆਪਣੇ ਵਕੀਲ ਦੇ ਥਰੂ ਆਏ ਨੇ ਸਾਡੇ ਕੋਲੇ, ਠੀਕ ਹੈ। ਅਸੀਂ ਉਹਨਾਂ ਦੇ ਇਹਨਾਂ ਨੇ ਇੱਕ ਐਪਲੀਕੇਸ਼ਨ ਮੇਰੇ ਕੋਲ ਰਿਸੀਵ ਕਰਾਈ ਹੈ, ਉਹ ਅਸੀਂ ਉਹਦੀ ਉਹਦੇ ਇੱਕ ਸੌ ਪਚਾਸੀ ਵਿੱਚ ਹੀ ਉਹਦੀ ਇਹ ਤਾਂ ਉਹ ਬਤਾਈ ਦੱਸ ਸਕਦੇ ਆ।
ਆਪਣੀ ਕੀ ਲਿਖਿਆ ਸੀ ਜੀ? ਨਹੀਂ, ਕੀ ਲਿਖਿਆ?
ਹਾਂ, ਉਹਦੇ ਬਾਰੇ ਦੱਸ ਸਕਦੇ।
ਕੀ ਕੀ ਲਿਖਿਆ ਸੀ?
ਨਹੀਂ, ਐਪਲੀਕੇਸ਼ਨ ਮੇਰੇ ਕੋਲ ਆਈ ਜ਼ਰੂਰ, ਹੁਣ ਮੈਨੂੰ ਇਸ ਟਾਈਮ ਪੂਰਾ ਯਾਦ ਨਹੀਂ ਹੈ, ਮੈਨੂੰ ਪੂਰਾ ਯਾਦ ਨਹੀਂ, ਆਲਰੇਡੀ ਤੁਹਾਡੇ ਕੋਲ, ਮੇਰੇ ਕੋਲ ਯਾਦ ਨਹੀਂ ਹੈ।
ਬੈਸਟ
ਹਾਂ, ਉਨਸੇ ਉਹਨਾਂ ਨਾਲ ਸਾਡੀ ਗੱਲ ਹੋ ਗਈ ਆ, ਲਗਭਗ ਉਹ ਲੱਗੇ ਆ ਪ੍ਰੋਸੈਸ ਤੇ।
ਉਹ ਆਪਰੇਸ਼ਨ ਭਾਈ ਨਾ ਅੱਗੇ ਬੋਲਣ ਦੇ ਬੋਲ।
ਨਹੀਂ, ਉਹਦੇ ਬਾਰੇ ਮੈਨੂੰ ਪਤਾ ਨਹੀਂ ਹੈ।
ਕੀ ਨਾਮ ਉਹ?
ਮੈਨੂੰ ਨਹੀਂ ਹੈ।
ਖਿਲਾਫ?
ਉਹ ਦੇਖੋ, ਇਹ ਤਾਂ ਮਦਈ ਦੱਸ ਸਕਦਾ। ਅੱਜ ਤੇ ਮੈਂ ਦਰਖਾਸਤ ਮਾਰ ਕੀਤੀ ਆ, ਕਿਉਂਕਿ ਸਵੇਰ ਦੇ ਤੁਸੀਂ ਇੱਧਰ, ਸਵੇਰ ਦੇ ਫੇਰ ਇੱਧਰ ਬਦਲ ਗਿਆ। ਹੁਣ ਜਾ ਕੇ ਫਿਰ ਵੇਖਦੇ ਆਪਾਂ। ਇਹ ਇਨਵੈਸਟੀਗੇਸ਼ਨ ਆ, ਇਹ ਆਪਾਂ ਕਰਦੇ ਆ, ਕੋਈ ਗੱਲ ਨਹੀਂ। ਆਪਾਂ ਇਨਵੈਸਟੀਗੇਸ਼ਨ ਦਾ ਪਾਰਟ ਆ, ਜਿਹੜੇ ਕੰਪਲੀਟ ਹੁੰਦੇ ਤੁਹਾਨੂੰ ਦੱਸਦੇ ਆ।
ਕੁਝ ਸੋਸ਼ਲ ਮੀਡੀਆ ਦੇ ਉੱਤੇ ਜ਼ਿੰਮੇਵਾਰੀਆਂ ਵੀ ਲਈਆਂ।
ਹਾਂ ਹਾਂ, ਉਹਨਾਂ ਨੂੰ ਅਸੀਂ ਇਨਵੈਸਟੀਗੇਸ਼ਨ ਚ ਕਰ ਲਿਆ ਐਡ। ਜੋ ਵੀ ਉਹਦਾ ਆਂਦਾ ਇਨਵੈਸਟੀਗੇਸ਼ਨ ਬਾਅਦ ਤੁਹਾਨੂੰ ਫਿਰ ਦੱਸਾਂਗੇ।
ਇਨਕ੍ਰਿਮੀਨੇਸ਼ਨ ਕਰਨਗੇ ਸਰ, ਇਹ ਕੀ?
ਹਾਂ ਹਾਂ, ਜ਼ਰੂਰ। ਇਹ ਆਪਣੀ ਉਹਦੀ ਨੌ ਦੀ ਵੇਟ ਕਰ ਰਹੇ ਆ, ਆਸਟ੍ਰੇਲੀਆ ਤੋਂ ਆਣੀ ਹੈ, ਸ਼ਾਇਦ ਹੁਣੇ ਆ ਦੋ ਤਿੰਨ ਵਜੇ ਕਹਿ ਰਹੇ ਆ। ਜੇ ਹੁਣੇ ਆ ਗਏ ਤਾਂ ਉਸ ਵੇਲੇ ਉਹਨਾਂ ਦਾ ਸੰਸਕਾਰ ਹੋ।
ਹੁਣ ਡੈਡ ਬੋਡੀ ਚੁੱਕ ਕੇ ਲੈ ਚੱਲੇ ਜੀ?
ਹਾਂ, ਲੈ ਚੱਲਿਆ। ਕਹਿ- ਉਹਨਾਂ ਵਿਸ਼ਵਾਸ ਦੇ ਦਿੱਤਾ, ਉਹਦੇ ਜਿਹੜੇ ਸਰਪੰਚ ਨੇ ਉਹ ਕਹਿੰਦੇ ਅਸੀਂ ਜਾ ਰਹੇ ਹਾਂ।
ਪਰਿਵਾਰ ਮੰਨ ਕੇ ਜੀ?
ਹਾਂ ਜੀ, ਮੰਨ ਗਏ।